ਕੋਈ ਵੀ ਪੰਨ ਪਾਪ ਤੋਂ ਬਿਨਾ ਨਹੀਂ ਆਉਂਦਾ ਇਹਦੇ ਤੇ ਇੱਕ ਉਦਾਹਰਣ ਹੈ ਆਪ ਜੀ ਦੇ ਸਾਹਮਣੇ ਰੱਖਾਂ ਤਿੰਨ ਸ਼ੇਰ ਕਈ ਦਿਨਾਂ ਦੇ ਭੁੱਖੇ ਸਨ ਅੱਜ ਜੰਗਲ ਦੇ ਵਿੱਚ ਇੱਕ ਸ਼ਿਕਾਰ ਇੱਕ ਹਿਰਨ ਮਿਲ ਗਿਆ ਤੇ ਤਿੰਨਾਂ ਨੇ ਮਿਲ ਕੇ ਹੀ ਪਿੱਛਾ ਕੀਤਾ ਗੇਰਣ ਦੀ ਕੋਸ਼ਿਸ਼ ਕੀਤੀ ਠੀਕ ਹੈ ਇੱਕ ਹਿਰਨ ਨਾਲ ਸਾਡੇ ਤਿੰਨਾਂ ਦਾ ਪੇਟ ਭਰ ਜਾਏ ਲੇਕਿਨ ਇੱਕ ਸੰਤ ਨੂੰ ਬੜੇ ਦਿਆਲ ਇਹ ਕੱਲਾ ਹਿਰਨ ਹੈ ਵਿਚਾਰਾ ਇਹਨਾਂ ਤਿੰਨਾਂ ਨੇ ਘੇਰਿਆ ਮਾਰਮ ਕਾਣ ਲੈ ਤੇ ਖਾ ਜਾਣਗੇ ਸੁਣੋ ਬਚਾਣਾ ਹਰ ਹਾਲਤ ਵਿੱਚ ਬਚਾਣਾ ਉਸ ਦੌੜ ਦੇ ਹਿਰਨ ਲਈ ਉਸਨੇ ਇੱਕਦਮ ਆਪਣੀ ਕੁਤਿਆ ਦਾ ਦਰਵਾਜ਼ਾ ਖੋਲਿਆ ਤੇ ਅੰਦਰ ਵੜਿਆ ਦਰਵਾਜ਼ਾ ਬੰਦ ਕਰ ਲਿਆ ਸ਼ੇਰ ਬਾਹਰ ਰਹਿ ਗਿਆ संत बड़ा खुश मैं बड़ा पुण्य ਦਾ ਕੰਮ ਕੀਤਾ ਇਸ ਇੱਕ ਹਿਰਨ ਨੂੰ ਬਚਾ ਲਿਆ ਆਵਾਜ਼ ਆਈ ਕਿਸੇ ਹੋਰ ਸੰਤ ਦੀ ਤੂੰ ਤਿੰਨਾਂ ਨੂੰ ਭੁੱਖਾ ਮਾਰ ਛੱਡ ਤੇਰੇ ਇੱਕ ਪੁੰਨ ਦੇ ਨਾਲ ਵੀ ਬਹੁਤ ਵੱਡਾ ਪਾਪ ਹੋ ਗਿਆ ਤੇ ਤਿੰਨੇ ਤੜਪ ਕੇ ਮਰ ਗਏ ਉਹ ਤੇ ਕਈ ਦਿਨਾਂ ਦੇ ਭੁੱਖੇ ਸੀ ਇਸ ਨੂੰ ਉਦਾਹਰਣ ਲੈਣਾ ਹਰ ਪੁੱਲ ਨਾਲ-ਨਾਲ ਪਾਪનો ਜਨਮ ਦਿੰਦਾ ਹੈ ਕੋਈ ਮਨੁੱਖ ਕਿੰਨਾ ਪੁਨੀਤ ਹੈ ਬਸ ਉਤਨਾ ਹੀ ਪਾਪੀ ਹੈ ਉਸ ਨਾਲ ਹੀ ਮਾਫ ਨਿਕਲ ਗਏ ਨਸ਼ਵਲ ਅਸਲੀਅਤ ਨਿਕਲ ਗਈ ਇਹ ਨਹੀਂ ਕਹਿਣਾ ਕੋਈ ਮਨੁੱਖ ਕਿਤਨਾ ਪਾਪੀ ਹੈ ਵੇਖ ਲੈਣਾ ਕਿੰਨੇ ਪੁੰਨ ਕਰਦਾ ਜਿੰਨੇ ਪੁੰਨ ਕਰਦਾ ਉਨੇ ਹੀ ਪਾਪ ਹੋਣਗੇ ਬਿਨਾ ਪਾਪ ਤਾਂ ਪੁੰਨ ਨਹੀਂ ਹੋ ਸਕਦੇ ਬਿਨਾ ਪੁੰਨ ਤਾਂ ਪਾਪ ਨਹੀਂ ਕੱਠੇ ਚੱਲਣਾ ਕੱਠੇ ਚੱਲਣਾ ਕਿੰਨੂੰ ਬਚਾਇਆ ਤੇ ਇਨਨੂੰ ਮਾਰ ਸੇ ਉਸ ਹੈ ਬੜਾ ਬਹੁਤ ਵੱਡਾ ਮੈਪਨ ਕੀਤਾ ਇੱਕ ਹਿਰਨ ਨੂੰ ਮੈਂ ਬਚਾਇਆ ਦੂਜੇ ਸੰਤ ਦੇ ਆਵਾਜ਼ ਆਈ ਅਪੁਰਖਾ ਤੂੰ ਤੈਨਾਂ ਨੂੰ ਭੁੱਖਾ ਮਾਰ ਛੜੇ ਕਈ ਦਿਨ ਦੇ ਬੁਖੇ ਸਨ ਇੱਕ ਪਰਵਕਾਰ ਕਰਦੇ ਆਂ ਆ ਵੀ ਕੁਛ ਨਾ ਕੁਛ ਗਲਤੀ ਹੋ ਜਾਂਦੀ ਇੱਕ ਪੁੰਨ ਕਰਦੇ ਆਂ ਆ ਵੀ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਤਾਂ ਕੀ ਕਹਿੰਦੇ ਨੇ ਗੁਰਦੁਆਰੇ ਦੀ ਸੇਵਾ 'ਤੇ ਕਰਦੇ ਆਂ ਕੌਮ ਦੀ ਸੇਵਾ 'ਤੇ ਕਰਦੇ ਆਂ ਪ੍ਰਮਾਤਮਾ ਮਿਲੇ ਤੇ ਚਲੋਂ ਕੁਛ ਰਹੀਏ ਪਰਮਾਤਮਾ ਮਿਲੇ ਮਿਲੇ ਮੰਦਰ ਮਸਜਿਦ ਗੁਰਦੁਆਰੇ ਚਰਚ ਭਰੇ ਤੇ ਪਰੇ ਕੁਛ ਤੇ ਉਹਨੇ ਨਾ ਸਮਝੀ ਸਭ ਕੁਝ ਕਰੀ ਜਾਂਦੇ ਨੇ ਉਹਨਾਂ ਨੂੰ ਕਹਿੰਦੇ ਨੇ ਕਰਮ ਕਾਂਡੇ ਉਹਨਾਂ ਦੇ ਕਰਮ ਨਾਲ ਉਹਨਾਂ ਦਾ ਮਨ ਨਹੀਂ ਹੈ ਉਹਨਾਂ ਦੇ ਕਰਮ ਨਾਲ ਉਹਨਾਂ ਦੀ ਸਮਝ ਨਹੀਂ ਹੈ ਕਰੀ ਜਾਂ ਕਰੀ ਕਰਮ ਕਾਂਡੇ ਸਭ ਤੋਂ ਵੱਡੀ ਭੀੜ ਕਰਮ ਕਾਂਡੇ ਦੀ ਫਿਰ ਉਂਗਲੀਆਂ ਤੇ ਜਿਣੇ ਜਾਣ ਵਾਲੇ ਉਹ ਨੇ ਸੇਵਾ ਕਰਦੇ ਨੇ ਸਮਝਣਾ ਖੇਤ ਪਛਾਣੇ ਦੀ ਜੇਦਾਰ ਪਹਿਲੇ ਧਰਤੀ ਵੇਖ ਲੈਂਦਾ ਹੈ ਬੀਜ ਬੋਣ ਦੇ ਲਾਇਕ ਹੈ ਕਿ ਨਹੀਂ ਐਵੇਂ ਬੀਜ ਨਹੀਂ ਸੁੱਟਦਾ ਖੇਤ ਪਛਾਣੇ ਦੀ ਜੇਦਾਰ ਪਹਿਲੇ ਧਰਤੀ ਵੇਖ ਲੈਂਦਾ ਹੈ ਕੋਮਲ ਹੈ ਹਲਵਾਇਆ ਹੋਇਆ ਹੈ ਸਵਾਦਾ ਫੇਰੇ ਆਇਆ ਹੈ ਉੱਤਰ ਹੈ ਕਿ ਨਹੀਂ ਤਾਂ ਬੀਜ ਬੰਦਦਾ ਇਸੇ ਤਰ੍ਹਾਂ দানਵੇ ਕਰਦਾ ਹੈ ਦੇਖ ਲੈ ਕਿੱਥੇ ਸਾਰ ਤੇ ਕਉਂਦਾਗਾ ਕਿੱਥੇ ਲੋੜ ਹੈ ਬੁਥੇਰੇ দান ਆਪਣੇ ਹੰਕਾਰ ਨੂੰ ਦੇਂਦੇ ਨੇ ਐਵੇਂ ਮਸ ਬਸ ਹੰਕਾਰ ਨੂੰ ਚੋਕੇ দান ਦੇਂਦੇ ਨੇ ਹੰਕਾਰ ਵੱਧਦਾ ਜਾ ਰਿਹਾ ਹੰਕਾਰ ਮਜ਼ਬੂਤ ਹੁੰਦਾ ਜਾ ਰਿਹਾ ਦੇਂਦੇ ਜੋ ਸੁਣੋ ਇਹਦੀ ਮੈਸ ਕਰਦੇ ਖੇਤ ਪਛਾਣੇ ਬੀਜੇ ਦਾ ਫਿਰ ਵਾਹਿਗੁਰੂ ਵਾਹਿਗੁਰੂ ਜਪਦਾ ਪਏ ਧਨ ਕਿੱਥੇ ਸਟੇਗਾ ਖੇਤ ਪਛਾਣੇ ਪਹਿਲੇ ਵੇਖਦੇ ਸਹੀ ਇਸ ਧਨ ਨੂੰ ਕਿਤੇ ਟਿਕਾਣਾਏ ਮਣ ਫਿਰ ਸੁਣਨਾ ਬੋਲਣਾ ਹੈ ਧਿਆਨ ਦੂਸਰੇ ਤੇ ਰੱਖਣਾ ਕਹਿੰਦਾ ਇਸ ਵਾਸਤੇ ਬੋਲਣਾ ਪਰਮਾਤਮਾ ਤੱਕ ਨਹੀਂ ਪਹੁੰਚਾਏਗਾ ਦੂਜਿਆਂ ਤੱਕ ਪਹੁੰਚਾਏ ਤੀਜਿਆਂ ਤੱਕ ਪਹੁੰਚਾਏਗਾ ਚੌਥਿਆਂ ਤੱਕ ਪਹੁੰਚਾਏਗਾ ਸੁਣਨਾ ਆਪਣੇ ਨੇੜੇ ਲਿਆਵੇਗਾ ਔਰ ਫਿਰ ਇੱਕ ਦਿਨ ਐਸੀ ਅਵਸਥਾ ਵੀ ਆ ਸਕਦੀ ਹੈ ਪ੍ਰਮਾਤਮਾ ਲੱਭ ਪਚਾ ਦੇਣਾ ਸਾਰਾ ਸਾਰਾ ਦਿਨ ਬੋਲਦੇ ਆਂ ਵੀ ਮਨੁੱਖ ਨਹੀਂ ਥੱਕਦੇ ਕਹਿ ਦਈਏ 5 ਮਿੰਟ ਗੁਰੂ ਨੂੰ ਸੁਣ ਲਓ ਉੱਤਰ ਨੂੰ ਤੇ ਤੂੰ 40 ਸਾਲਾਂ ਤੋਂ ਸੁਣਦਾ ਤੇਂ ਪਤਨੀ ਨੂੰ ਤੂੰ 50 ਸਾਲ ਤੋਂ ਸੁਣਦਾ ਤੇਂ ਪਤਨੀ ਨੂੰ ਤੂੰ ਸਵੇਰੇ ਸ਼ਾਮ ਸੁਣਦੀ ਪਈਂ ਪਰ ਆਨੋ ਤੇ ساری ਜ਼ਿੰਦਗੀ ਹੋ ਰਿਹਾ ਉਹਦੇ ਬੋਲ ਤੋਂ ਸੁਣਦਾ ਪਿਆ ਰੋਜ਼ ਸੁਣਦਾ ਹੈ ਉੱਛੀ 2 ਘੰਟੇ ਜਰਾ 5 ਮਿੰਟ ਬੈਠ ਕੇ ਗੁਰੂ ਨੂੰ ਵੀ ਸੁਣ ਲੈ ਗੁਰੂ ਨੂੰ ਕੋਈ ਨਹੀਂ ਸੁਣਦਾ ਕੋਈ ਰਾਗੀ ਨੂੰ ਸੁਣਦੇ ਨੇ ਸਾਜ਼ਾਂ ਦੀ ਆਵਾਜ਼ ਨੂੰ ਸੁਣਦੇ ਨੇ ਤਬਲੇ ਦੀ ਖੜਾਕ ਨੂੰ ਸੁਣਦੇ ਨੇ ਧੁਨ ਨੂੰ ਸੁਣਦੇ ਨੇ ਜਿੰਨੇ ਚਿਰ ਤੱਕ ਕੋਈ ਸ਼ਬਦ ਨਹੀਂ ਸੁਣ ਰਿਹਾ ਗੁਰੂ ਨੂੰ ਨਹੀਂ ਸੁਣ ਰਿਹਾ ਨਹੀਂ ਸੁਣਦਾ ਮਨੁੱਖ ਦੇ ਸਰੋਤ ਸਾਜ਼ਾਂ ਦੀ ਆਵਾਜ਼ ਤੱਕ ਪਹੁੰਚਦੀ ਹੈ ਰਾਗੀ ਸੰਗਾਂ ਦੀ ਆਵਾਜ਼ ਤੱਕ ਪਹੁੰਚਦੀ ਹੈ ਕੁਝ ਗਹਿਰੇ ਸਰੋਤੇ ਹੁੰਦੇ ਨੇ ਸਾਜ਼ ਤੇ ਆਵਾਜ਼ ਤੋਂ ਲੰਘ ਕੇ ਗੁਰੂ ਦੇ ਸ਼ਬਦ ਤੱਕ ਪਹੁੰਚਦੇ ਗੁਰਸਿੱਖ ਆਸ਼ਿਕ ਸ਼ਬਦ ਦੇ ਔਰ ਇਸ ਤਰ੍ਹਾਂ ਦੇ ਵੱਡੇ ਵੱਡੇ ਸਮੇਲਨਾ ਦੇ ਜੋ ਅਕਸਰ ਹੁੰਦੇ ਨੇ ਕੋਈ ਥੋੜਾ ਹੀ ਹੁੰਦੇ ਨੇ ਸਾਜ਼ ਸੁਣਦੇ ਹਾਂ ਸੁਣਦੇ ਹਾਂ ਆਵਾਜ਼ ਸੁਣਦੇ ਹਾਂ ਸੁਣਦੇ ਹਾਂ ਗੁਰ ਸ਼ਬਦ ਨਾਲ ਜੁੜਦੇ ਗੁਰਸਿੱਖ ਆਸ਼ਿਕ ਸ਼ਬਦ बोलन ਲਗਿਆ ਧਿਆਨ ਦੂਜੇ ਤੇ ਹੁੰਦਾ ਹੈ ਸੁਣਨ ਲਗਿਆ ਧਿਆਨ ਆਪਣੇ ਤੇ ਹੁੰਦਾ ਹੈ ਮਨੁੱਖ ਆਪਣੇ ਨੇੜੇ ਨਹੀਂ ਆਣਾ ਚਾਹੁੰਦਾ ਕਿਉਂ ਆਪਣੇ ਅੰਦਰ ਚਿੰਤਾ ਹੈ ਜਿਵੇਂ ਆਪਣੇ ਨੇੜੇ ਆਂਦੇ ਆਂ ਤਾਂ ਚਿੰਤਾ ਆਪਣੇ ਅੰਦਰ ਭੈ ਹੈ ਜਿਵੇਂ ਆਪਣੇ ਤੋਂ ਨੇੜੇ ਆਂਦੇ ਆਂ ਫਿਰ ਭੈ ਆਪਣੇ ਅੰਦਰ ਕਰਾ ਤਰ੍ਹਾਂ ਦਾ ਤਣਾਅ ਹੈ ਜਦ ਆਪਣੇ ਨੇੜੇ ਆਉਂਦੇ ਆਂ ਤਾਂ ਫਿਰ ਤਣਾਅ ਦੇ ਨੇੜੇ ਆਉਂਦੇ ਆਂ ਆਪਣੇ ਅੰਦਰ ਕਈਆਂ ਵਾਸਤੇ ਦੁਸ਼ਮਣੀ ਹੈ ਜਦ ਆਪਣੇ ਨੇੜੇ ਆਉលਿਆਂ ਤੇ ਦੁਸ਼ਮਣਾਂ ਦੇ ਨੇੜੇ ਆ ਜਾਂਦੇ ਆਪਣੇ ਅੰਦਰ ਕ੍ਰੋਧ ਹੈ ਜਦ ਆਪਣੇ ਨੇੜੇ ਆਉਂਦਿਆਂ ਤੇ ਕ੍ਰੋਧ ਦੇ ਨੇੜੇ ਆ ਜਾਂਦੇ ਨੇ ਬੜੇ ਧਿਆਨ ਨਾਲ ਸੁਣਿਓ ਆਪਣੇ ਅੰਦਰ ਤੇ ਹਰ ਵਕਤ ਵਾਸ਼ਨਾ ਚੱਲਦੀ ਹੈ ਜਦ ਨੇੜੇ ਆ ਜਾਂਦੇ ਆ ਤੇ ਵਾਸ਼ਨਾ ਦੇ ਨੇੜੇ ਆ ਜਾਂਦੇ ਆ ਚਿੰਤਾ ਦੇ ਨੇੜੇ ਆ ਜਾਂਦੇ ਆ ਫਿਕਰਾਂ ਦੇ ਨੇੜੇ ਆ ਜਾਂਦੇ ਆ ਬੇਚੈਨੀ ਦੇ ਨੇੜੇ ਆ ਜਾਂਦੇ ਆ ਫਿਰ ਬੰਦਾ ਭੱਜਦਾ ਹੈ ਆਪਣੇ ਤੋਂ ਕੁਝ ਵੀ ਚਾਹੀਦਾ ਅਖਬਾਰ ਚਾਹੀਦਾ ਟੀਵੀ ਚਾਹੀਦਾ ਪਰਵਾਰ ਚਾਹੀਦਾ ਹੈ ਸੰਸਾਰ ਚਾਹੀਦਾ ਹੈ ਪਦਾਰਥ ਚਾਹੀਦੇ ਨੇ ਮਨੋਰੰਜਨ ਚਾਹੀਦੇ ਨੇ ਖੇਲ ਖਿਡੌਣੇ ਚਾਹੀਦੇ ਨੇ ਤਾਂ ਕਿ ਆਪਣੇ ਤੋਂ ਦੂਰ ਵਜੇ ਕਿ ਜਦ ਕੁਝ ਵੀ ਇਸ ਤਰ੍ਹਾਂ ਦਾ ਸਾਧਨ ਆਵੇ ਬੈਠੇ ਕਰਦੇ ਚਾ ਤਾਂ ਕੋਈ ਗੱਲ ਨਹੀਂ ਸ਼ਰਾਬ ਪੀ ਲਈ ਆਪਣੇ ਆਪ ਨੂੰ ਭੁੱਲੀ ਜਾਏ ਜਾਂ ਤੇ ਆਪਣੇ ਤੋਂ ਦੂਰ ਵਜਾਏ ਕਿ ਆਪਣੇ ਨੂੰ ਭੁਲਾ ਸੰਸਾਰ ਦੇ ਚ ਦੋ ਕੰਮ ਚੱਲਦੇ ਜਾਂ ਤੇ ਆਪਣੇ ਤੋਂ ਭਜ ਜਾਓ ਮਿੱਤਰ ਕੋਲ ਜਾਓ ਪੁੱਤਰ ਕੋਲ ਜਾਓ ਪਰਿਵਾਰ ਕੋਲ ਜਾਓ ਅਖਬਾਰ ਦੇ ਕੋਲ ਜਾਓ ਮੈਂ ਤੇ ਕਈ ਦਫਾ ਟ੍ਰੇਨ 'ਚ ਸਫ਼ਰ ਕਰਦਾ ਨਾ ਤੇ ਕਈ ਬੰਦੇ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਅਖਬਾਰ ਦਾ ਇਹ ਅਖੰਡ ਪਾਠ ਕਰੀ ਜਾਂਦੇ ਹੁੰਦੇ ਇੱਕ ਦਫਾ ਪੜ ਲਿਆ ਫਿਰ ਪੜਦੇ ਨੇ ਔਰ ਸਾਰਾ ਪੜਦੇ ਨੇ ਜਿੰਨਾ ਐਡਵਰਟਾਈਜ਼ਮੈਂਟ ਹੈ ਉਹ ਵੀ ਸਾਰਾ ਪੜਦੇ ਨੇ ਕਿੰਨੇ ਕਿਸਤਾਂ ਟਾਈਮ ਪਾਸ ਕਰੀਏ ਇਹਨਾਂ ਨੂੰ ਕਈ ਜਰਾ ਆਪਣੇ ਨੇੜੇ ਆਓ ਅਗਰ ਵਾਕਈ ਇਮਾਨਦਾਰੀ ਨਾਲ ਕੋਈ ਕਹੇਗਾ ਆਪਣੇ ਨੇੜੇ ਆਈਏ ਤਾਂ ਚਿੰਤਾਵਾਂ ਦੇ ਨੇੜੇ ਆ ਫਿਕਰਾਂ ਦੇ ਨੇੜੇ ਆ ਤਣਾਅ ਬੇਚੈਨੀ ਦੁੱਖ ਅਸ਼ਾਂਤੀ ਵੈਰ ਵਿਰੋਧ ਵਾਸ਼ਨਾ ਕਰੋ ਮਨ ਨੂੰ ਬਜਦਾ ਹੈ ਆਪਣੇ ਦੂਰ ਵਜਦਾ ਹੈ ਫੇ ਕਿਧਰੇ ਦੂਰ ਵਜਣ ਦਾ ਸਾਧਨ ਨਾ ਹੋਵੇ ਨਾ ਜਾ ਸਕੇ ਨਹੀਂ ਤੇ ਚਲੋ ਪੁਨਾਹੋ ਫਿਰ ਸ਼ਰਾਬ ਤੇ ਹੈ ਰਾਤੀ ਮੈਂ ਜਦ ਆਇਆ 에어ਪੋਰਟ ਤੇ ਉਤਰਿਆ ਬੰਬੇ ਤੋਂ ਤੇ ਦਰਿਆ ਦਾ ਹੀ ਤੋਂ ਲੰਘ ਰਹੇ ਸੀ ਬਾਕੀ ਦੁਕਾਨਾਂ ਜਿੱਤੇ ਦੇਖੋ ਇੱਕ ਦੋ ਬੰਦੇ ਇੱਕ ਦੁਕਾਨ ਉਤੇ ਬੜੀ ਪੇ ਬੰਦੇ ਤੇ ਬੰਦਾ ਪੇਟ ਉੱਠੇ ਵੰਦੇ ਕਿਆ ਗੌਰ ਨਾਲ मैं शराब बड़ी भी, बड़ी भी। या ते अपने तो दूर बजा या अपने दो कम तो कुछ तो ने बस फिर बोली जाने दूजे दे ने डे, दूजे दे ने दूजे दे ने फिर थोड़े जो सरोते आने गुरु तेन सुनना है ਸੁਣ ਲੈ ਸੁਣਨ ਲੱਗਿਆ ਆਪਣੇ ਨੇੜੇ ਆਣਾ ਪੈਂਦਾ ਹੈ ਸਿੱਖ ਜਗਤ ਦੇ ਚ ਬੜੇ ਦਾਰਸ਼ਨਿਕ ਹੋਏ ਨੇ ਇੰਜ ਕਹਿ ਲਓ ਉਸਤਾਦਾਂ ਦੇ ਉਸਤਾਦ ਹਸਨ ਪ੍ਰਚਾਰਕਾਂ ਦੇ ਉਸਤਾਦ ਸ ਬੜੇ ਬੜੇ ਮਿਸ਼ਨਰੀ ਉਹਨਾਂ ਨੇ ਪੈਦਾ ਕੀਤੇ ਪ੍ਰਿੰਸੀਪਲ ਗੰਗਾ ਸਨ ਇੱਕ ਆੜੂ ਦੇਚ ਗੁਰਦੁਆਰਾ ਸੇਸਗੰਜ ਸਾਹਿਬ ਕੋਨੇ ਛੰਦ ਦੀ ਕਥਾ ਆਰੰਭ ਕੀਤੀ ਵਾਲਵਨ ਚਵੀ ਛੰਦ ਨੇ ਇਹਨਾਂ ਨੇ ਇੱਕ ਸਾਲ ਦੇ ਸੰਪੂਰਨ ਕੀਤੇ ਉਹਨੋ ਦਿਨ ਐ ਮੈਂ ਸਾਰੇ ਕਾਮ ਛੱਡ ਦਿੱਤੇ ਮੈਂ ਕਿ ਮੈਂ 15 ਦਿਨ ਸੁਣਨਾ ਹੈ ਇਸ ਮਹਾਨ ਅਨੁਭਵੀ ਪੁਰਸ਼ ਉਹਨਾਂ 70 ਦੇ ਕਰੀਬ ਸਨ 1870 ਦੀ ਉਮਰ ਦੇ ਸਨ ਮੇਰੀ ਬਹੁਤ ਛੋਟੀ ਉਮਰ ਸਨ 18 ਦੀ ਗਾ ਜਿਸ ਦਿਨ ਉਹਨਾਂ ਨੇ ਆਰੰਭ ਕੀਤੀ ਕਿ ਕਈ ਦਿਨ ਦਾ ਸੁਣਾ ਰਹੇ ਸਨ ਫਨੇਸ਼ਨ ਦੀ ਕਥਾ ਪ੍ਰਿੰਸੀਪਲ गंगा सिंधी करन हाथ कलम अगम मस्तक लिखाव उर जायो सदसन अनूपर पावती उसत कहन ना जाय मुखो तिहारे हर हां हकीकत में एक हर हां शब्द बार-बार दोहराया है गुरु अर्जन देव जी ने इस कहने कहन फन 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 बार-बार रिपीट किया हाथ कलम केड़ी कलम है ਜਿਸ ਨਾਲ ਸਾਰਿਆਂ ਦੇ ਮਥਿਆਂ ਤੇ ਇੱਕੋ ਹੀ ਦਫਾ ਉਹ ਲਿਖ ਦਿੰਦਾ ਹੈ ਜੈਸੀ ਕਲਮ ਉੜੀ ਹੈ ਮस्तक ਤੈਸੀ ਜਿਹੜੇ ਪਾਸ ਐਸੀ ਕਲਮ ਫੇਰਦਾ ਹੈ ਸਾਰਿਆਂ ਦੇ ਮਥਿਆਂ ਤੇ ਕੁਝ ਲਿਖਿਆ ਜਾਂਦਾ ਹੈ ਹਰ ਬੰਦਾ ਲਿਖੇ ਲੇਖ ਲੈ ਕੇ ਆਉਂਦਾ ਹੈ ਪਰ ਇਹਨਾਂ ਲੇਖਾਂ ਨੂੰ ਪੜਦਾ ਕੋਈ ਕੋਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਾਇਆ ਕਾਗਦ ਮਨ ਪਰਵਾਣਾ ਸਿਰਕੇ ਲੇਖ ਨਾ ਪੜੇ ਆਣਾ ਬੜੀਆਂ-ਬੜੀਆਂ ਕਿਤਾਬਾਂ ਪੜ ਲੈਂਦਾ ਹੈ। ਬੜੇ-ਬੜੇ ਮਹਾਨ ਪੁਸਤਕਾਂ ਨੂੰ ਪੜ ਲੈਂਦਾ ਹੈ। ਸਿਰ ਦੇ ਲੇਖ ਤੇ ਪੜ ਨਹੀਂ ਸਕਦਾ ਮੂਰਖ ਦਾ ਮੂਰਖ। ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਆਣਾ। ਇਆਣਾ ਹੈ ਉਤਨੇ ਜਿਰ ਤੱਕ ਮਨੁੱਖ ਜਿਹੜਾ ਮਨੁੱਖ ਆਪਣੇ ਸਿਰ ਦੇ ਲੇਖ ਨਹੀਂ ਪੜ ਸਕਦਾ। ਤੇ ਸਿਰ ਦੇ ਲੇਖ ਇਹ ਲੰਬੀਆਂ ਲਕੀਰਾਂ ਨੂੰ ਨਾ ਸਮਝ ਲੈਣਾ ਫਜ਼ੂਲ ਦੇ ਚੱਕਰਾਂ ਚ ਨਾ ਪੈ ਜਾਣਾ। ਸਿਰ ਦੇਖ ਜੋ ਵਿਚਾਰ ਚੱਲਦੇ ਰਹਿੰਦੇ ਨੇ ਸੰਸਕਾਰਾਂ ਕਰਕੇ ਉਹ ਸਿਰ ਦੇ ਲੇਖ ਪਿਛਲੇ ਜਾ ਸੰਸਕਾਰ ਨੇ ਤਸਵੀਰ ਆਖੋਗੇ ਉਹ ਸੰਸਕਾਰਾਂ ਦਾ ਲੇਖਾ ਕਿਵੇਂ ਬਣ ਜਾਂਦਾ ਹੈ ਮਸਤਕ ਤੇ ਕਰ ਕਰ ਕਰਨਾ ਲਿਖ ਲੈ ਜਾ ਜਦ ਮੈਂ ਮਨ ਕਰਕੇ ਕਰਦਾ ਲਿਖਿਆ ਜਾਂਦਾ ਹੈ ਮਸਤਕ ਦੇ ਚ ਲਿਖਿਆ ਜਾਂਦਾ ਉਹਨੇ ਭਾਵੇਂ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਜੋ ਕਰਦੇ ਆ ਲਿਖਿਆ ਜਾਂਦਾ ਕਰਦੇ ਆ ਲਿਖਿਆ ਕਿਹੜਾ ਕੀਤਾ ਹੋਇਆ ਲਿਖਿਆ ਜਾਂਦਾ ਜਿਸ ਕਰਮ ਦੇ ਚ ਮਨ ਹੋਵੇ ਸਮਝ ਹੋਵੇ ਜੋ ਮੈਂ ਸਮਝ ਕੇ ਕਰਦੇ ਆ ਜਾਣ ਕੇ ਕਰਦੇ ਆ ਚਾਹ ਚੰਗਾ ਕਰਦੇ ਆ ਚਾਹ ਮਾੜਾ ਕਰਦੇ ਆ ਜਾਣ ਕੇ ਕਰਦੇ ਆ ਲਿਖਿਆ ਜਾਏਗਾ ਚੰਗਾ ਕਰਦੇ ਆ ਮਾੜਾ ਕਰਦੇ ਆ ਜਾਣ ਕੇ ਨਹੀਂ ਕਰਦੇ ਆ ਨ ਜਾਣੇ ਚ ਕਰਦੇ ਆ ਕੁਝ ਪਤਾ ਨਹੀਂ ਹੈ ਰੁਚੀ ਨਹੀਂ ਹੈ ਉਹ ਦੇ ਸੰਸਕਾਰ ਨਹੀਂ ਬਣਦੇ ਇਹ ਵੀ ਮੈਂਸ ਕਰ ਰਿਹਾ ਹਾਂ ਉਨਵੇਂ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਜੋ ਮੈਂ ਕਰਦਾ ਉਹ ਲਿਖਿਆ ਜਾਂਦਾ ਹੈ ਕਰਦਾ ਮੈਂ ਲਿਖਿਆ ਜਾਂਦਾ ਹੈ ਲੇਖਾ ਰੋਜ਼ ਰੋਜ਼ ਵੱਧਦਾ ਜਾ ਰਿਹਾ ਹੈ ਇਸ ਲੇਖੇ ਦਾ ਹਿਸਾਬ ਕਿਤਾਬ ਪ੍ਰਾਪਤ ਹੋਵੇ ਜੀਵਨ ਰੋਜ਼ ਰੋਜ਼ ਘਟਦਾ ਜਾ ਰਿਹਾ ਹੈ ਇੱਕ ਦਿਨ ਲੇਖਾ ਜੋਖਾ ਤੇ ਬੜਾ ਰਹਿ ਜਾਂਦਾ ਜੀਵਨ ਮੁੱਕ ਜਾਂਦਾ ਹੈ ਉਹ ਫਿਰ ਲੇਖਾ ਜੋਖਾ ਅਗਲੇ ਜਨਮ ਦੇ ਚੱਲਦਾ ਹੈ ਮਸਤਕ ਤੇ ਲਿਖਿਆ ਹੁੰਦਾ ਹੈ ਹਰ ਬੱਚਾ ਇਸ ਤਰ੍ਹਾਂ ਦਾ ਲੇਖਾ ਲੈ ਕੇ ਹੀ ਜਨਮ ਲੈਂਦਾ ਹੈ ਜੈਸੇ ਕਲਮ ਬੁਰੀ ਹੈ ਮਸਤਕ ਹਾਥ ਕਲਮ ਅਦਮ ਮਸਤਕ ਲਿਖਾ ਹੋਤੀ ਹਰ ਬੱਚਾ ਆਪਣੇ ਮੱਥੇ 'ਤੇ ਕੁਝ ਲਿਖਿਆ ਹੋਇਆ ਲੈ ਕੇ। ਮਹਾਰਾਜ ਕਹਿੰਦੇ ਨੇ ਇਆਣੇ ਦਾ ਇਆਣਾ ਹੈ ਮਲੁਕ। ਜਿਤਨੇ ਚਿਰ ਤੱਕ ਮੱਥੇ ਦੇ ਲੇਖ ਨਹੀਂ ਪੜ ਸਕਦਾ। ਕਾਇਆ, ਕਾਗਦ, ਮਨ ਪਰਵਾਣਾ, ਸਿਰ 'ਤੇ ਲੇਖ ਨਾ ਪੜੇ ਇਆਣਾ। ਕੋਈ ਕੋਈ ਦਾਰਸ਼ਨਿਕ, ਕੋਈ ਕੋਈ ਭਗਤ, ਕੋਈ ਕੋਈ ਸਾਧਨਾ ਕਰਨ ਵਾਲਾ, ਗਹਿਰਾ ਜਪ ਤਪ ਕਰਨ ਵਾਲਾ ਆਪਣੇ ਸਿਰ ਦੇ ਲੇਖ ਪੜਦਾ ਹੈ। ਮੇਰੇ ਸੰਸਕਾਰ ਇਹ ਨੇ। ਕਿਉਂਕਿ ਹਰ ਵਕਤ ਚੱਲਦਾ ਮੇਰੇ ਸਿਰ ਵਿੱਚ ਚੱਲਦਾ ਮੇਰੇ ਸੰਸਕਾਰ ਇਹ ਨੇ ਮੇਰਾ ਸੁਭਾਅ ਇਹ ਹੈ ਉਸ ਕਲਮ ਨੇ ਮੇਰੇ ਮੱਥੇ ਤੇ ਇਹ ਲਿਖ ਦਿੱਤਾ 12ਵੇਂ ਨੇ ਫੁਨੇ ਚੰਦੇ ਉਹਨਾਂ ਨੇ ਕਥਾ ਕੀਤੀ ਸੀ ਯਾਦ ਹੈ ਨਾ ਹਲਦਵਾ ਨਹੀਂ ਵੇਚੇ ਇਕੱਠੇ ਹੋਏ ਛੂਟੀ ਜਿਹਾ ਕਿ ਨਦੀ ਦੇ ਤੱਟ ਤੇ ਉਹ ਸ਼ਾਇਰ ਹੈ ਸ਼ਾਮ ਨੂੰ ਸੈਰ ਕਰਨ ਨਿਕਲਦੇ ਸੀ ਮੈਂ ਸੁਤੇ ਚੜਕੇ ਦੇ ਪੁੱਛਲੇ ਮੈਂ ਸਕੂਪ ਪ੍ਰਿੰਸੀਪਲ ਸਾਹਿਬ ਕੋਈ ਅਨਭਵੀ ਗੱਲ ਦੱਸੋ ਸੰਗਤ ਹੈ ਕਿ ਤੁਸੀਂ ਲੈਕਚਰ ਦੇਂਦੇ ਆਪਾਂ ਸਵੇਰੇ ਕਹਾ ਕਰਦੇ ਹਾਂ ਉਹ ਤੇ ਚੰਗਾ ਹੈ ਕੋਈ ਅਨਭਵੀ ਜੀਵਨ ਵਿੱਚ ਅਨਭਵ ਅਜ ਤੱਕ ਕੀ ਹੋਵੇ ਕਿਉਂਕਿ ਜੋ ਕੁਝ ਤੁਸੀਂ ਕਹਿੰਦੇ ਹੋ ਮੈਨੂੰ ਵੇਦ ਨਹੀਂ ਸਾਰਿਆਂ ਦੀ ਸਮਝ ਵੀ ਉੱਥੇ ਤੱਕ ਪਹੁੰਚਦੀ ਹੋਵੇ ਇਤਨਾ ਮਹਾ ਇਤਨਾ ਉਹਨਾਂ ਨੇ ਮੈਨੂੰ ਕਿਹਾ ਮਸਕੀਨ ਜੀ ਫਿਰ ਮੈਂ ਤੁਹਾਨੂੰ ਇੱਕ ਰੁਬਾਈ ਸੁਣਾਦਾ ਸ਼ਾਇਦ ਆਪ ਨੂੰ ਪਤਾ ਹੋਵੇ ਉਰਦੂ ਫਾਰਸੀ ਪੰਜਾਬੀ ਦੇ ਔਰ ਬ੍ਰਿਜ ਭਾਸ਼ਾ ਦੇ ਮਾਇਆਨਾਜ਼ ਸ਼ਾਇਰ ਸਨ ਕਵੀ ਸਨ ਆਪਣੇ ਇੱਕ ਮੈਗਜ਼ੀਨ ਵੀ ਧਾਰਮਿਕ ਕਰਦੇ ਸਨ ਅੰਮ੍ਰਿਤ ਮਹੀਨੇ ਨਿਕਲਦਾ ਸੀ ਅੰਮ੍ਰਿਤ ਸਰ ਬਹੁਤ ਅچھے ਲਿਖਾਰੀ ਵੀ ਸਨ ਚੋਕੀ ਦੇ ਵਕਤਾ ਵੀ ਸਨ ਇਤਨੀਆਂ ਸਾਰੀਆਂ ਖੂਬੀਆਂ ਕਿਸੇ ਇੱਕ ਮਨੁੱਖ ਦੇ ਚ ਕਦੀ ਕਦੀ ਹੁੰਦੀ ਉਹਨਾਂ ਦੇ ਸਨ ਮੈਨੂੰ ਕਹਿ ਲਗੇ ਤੁਹਾਨੂੰ ਮੈਂ ਇੱਕ ਰਵਾਈ ਸੁਣਾਉਣ ਲੱਗਾ ਫਿਰ ਇਸ ਤੋਂ ਬਾਅਦ ਮੇਰੇ ਤੇ ਪ੍ਰਸ਼ਨ ਨਾ ਕਰਨਾ ਕਿ ਕੋਈ ਅਨੁਭਵੀ ਗੱਲ ਸੁਣ ਫਿਰ ਤੁਸੀਂ ਇਹ ਨਾ ਪੁੱਛਣਾ ਹੋਰ ਜੋ ਕੁਝ ਪੁੱਛਣਾ ਹੈ ਗੱਲਬਾਤ ਕਰਨੀ ਹੈ ਠੀਕ ਹੈ ਇਹ ਨਾ ਪੁੱਛਣਾ ਇਹਦੇ ਨਾਲ ਮੈਨੂੰ ਚੋਟ ਲੱਗਦੀ ਹੈ ਉਹ ਰਵਾਈ ਮੈਂ ਤੁਹਾਨੂੰ ਸੁਣਾਉਣ ਲੱਗਾ ਮੈਂ ਨੋਟ ਕਰ ਲਈ ਸੀ ਜੈਨਲ ਸੁਣਾ ਤੇ ਅਮਰਤ ਹਰਸਾਲੇ ਦੇ ਸ਼ਫੀਕ ਉਸ ਵਕਤ ਦੇ ਕਾਫੀ ਜਿਹੜੇ ਮੌਜੂਦ ਬਜ਼ੁਰਗ ਪ੍ਰਚਾਰਕ ਨੇ ਸ਼ਾਇਦ ਉਹਨਾਂ ਨੂੰ ਵੀ ਬਹੁਤਿਆਨੋਂ ਘੰਟ ਤੁਹਾਨੂੰ ਸਰਵਨ ਕਰਾਵਾਂ ਮੇਰੇ ਕੋਲ ਕਈਆਂ ਨੇ ਪ੍ਰਚਾਰਕਾ ਹੀ ਨਾ ਇਨੋਟ ਕਰਾਈ। ਪ੍ਰਿੰਸਪਲ ਗੰਗਾ ਸਿੰਘ ਕਹਿੰਦੇ ਨੇ ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੋਂਗਾ ਅੜਿਆ। ਦਿਲ ਤੇ ਪ੍ਰਮਾਤਮਾ ਨੇ ਮੇਰਾ ਸਮੁੰਦਰ ਦੀ ਤਰ੍ਹਾਂ ਬਣਾਇਆ ਸਾਗਰ ਦੀ ਤਰ੍ਹਾਂ ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ ਗਿਆਨ ਵਿਚਾਰ ਸੇ ਦਕਦੇ ਮੋਤੀ ਪਾਦਾ ਤਾਂ ਨਹੀਂ ਘੜਿਆ ਪਰ ਸਮੁੰਦਰ ਵੀ ਐਸਾ ਬੜੇ ਮੋਤੀ ਉਸਨੇ ਪਾਏ ਬੜੇ ਮੋਤੀ ਸਿਗਦੇ ਵਿਚਾਰ ਦੇ ਗਿਆਨ ਦੇ ਵਿਗਿਆਨ ਦੇ ਕਲਾ ਦੇ ਹੁਨਰਾਂ ਦੇ ਬੜੇ ਮੋਤੀਆਂ ਨਾਲ ਉਸਨੇ ਇਸ ਸਾਗਰ ਨੂੰ ਭਰਿਆ ਗਿਆਨ ਵਿਚਾਰ ਸੇ ਦਕਦੇ ਮੋਤੀ ਪਾਦਾ ਤਾਂ ਨਹੀਂ ਘੜਿਆ पर ए बाण कुचि मेरी बाहर बोल लुटाया जप दे खट्टी ना खट्टी खाली दर खड़ेगा खड़े मसकीन अज बुढा हो चलिया मैं इंज लगता है मैं खाली हथ जा खाली जाना जाएगा मैं दुनिया के नेड़े ते होया अपने नेड़े ना होया सुन लग्या अपने नेड़े होना पैदा इस चक्कर ना पैने ने कीर्तन सुनया ਅਗਰ ਕੀਰਤਨ ਸੁਣ ਲਿਆ ਤਾਂ ਸਿਰਮੌਰ ਕਰਮ ਇਸ ਕਰਤੇ ਦੇ ਕੀਰਤਨ ਨੇ ਕਰਤੇ ਨਾਲ ਜੋੜ ਦੇਣਾ ਹੈ ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੇ ਕਰਮ ਕਹੋ ਨਾ ਅਨੇਕਿਸ ਭਯੋ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ ਰਵਾਈਓ ਮੈਂ ਨੋਟ ਕਰ ਲਈ ਗਜ਼ਬ ਦੀ ਗੱਲ ਬੈਠੇ ਹੀ ਸੀ ਉੱਥੇ ਨਦੀ ਦੀ ਧਾਰ ਵੇਖ ਰਹੇ ਸੀ ਫੌੜਾ ਗਿਆ ਉਸੇ ਜੀ ਪਾਣੀ ਵਗਦਾ ਬੜਾ ਮਿਰਮਲ ਨਹੀਂ ਨਹੀਂ ਤਾਲ ਜਿਹੜਾ ਉਹ ਤਾਲ ਹੈ ਜੀਲ ਉਹਦੇ ਚ ਆਉਂਦਾ ਉੱਥੇ ਬੈਠਿਆਂ ਬੈਠਿਆਂ ਹੀ ਕਰਵਾਈ ਨੇ ਮੇਰੇ ਅੰਦਰੋਂ ਜਨਮ ਲਿਆ ਮੈਂ ਕਿ ਬਜ਼ੁਰਗਵਾਰ ਪ੍ਰਿੰਸੀਪਲ ਸਾਹਿਬ ਫਾੜੀ ਰੁਵਾਈ ਧੱਕਾ ਮਾਰ ਗਈ ਹੈ ਤੇ ਉਹਨੇ ਅੰਦਰੋਂ ਇੱਕ ਰੁਵਾਈ ਕੱਢੀ ਮੈਂ ਤੁਹਾਨੂੰ ਸੁਣਾਣੇ ਆ ਕਿੰਨੇ ਕੇ ਫਿਰ ਜ਼ਰੂਰ ਸੁਣਾ ਸੁਣ ਲਈ ਆਪਣੀ ਰੁਵਾਈ ਉਹਨਾਂ ਨੇ ਮੈਨੂੰ ਸ਼ਾਂਤ ਮਿਜ਼ਾਜ ਜਿਹੀ ਸੁਣਾਈ ਮੇਰੀ ਰੁਵਾਈ ਸੁਣ ਕੇ ਅੱਧਾ ਘੰਟਾ ਰੋਂਦੇ ਕਿਉਂਕਿ ਸੁਣ ਨਹੀਂ ਪਾਇਗੇ ਉਹ ਤੇ ਮੈਨੋਂ ਨਾਲ ਸੁਣਾਈ ਸੀ ਉਹਨਾਂ ਨੇ ਹਿਰਦੇ ਨੂੰ ਸੂਰਜ ਨਾਲ ਤਸਵੀਰ ਦਿੱਤੀ ਮੈਂ ਹਿਰਦੇ ਨੂੰ ਸੂਰਜ ਨਾਲ ਤਸਵੀਰ ਦਿੱਤੀ ਪਰ ਵਾਈ ਤੁਹਾਡੇ ਸਾਹਮਣੇ ਰੱਖਾਂ ਕਿਉਂਕਿ ਕੁਦਰਤ ਨੇ ਬਚਪਨ ਤੋਂ ਮੈਨੂੰ ਵੀ ਥੋੜਾ ਜਿਹਾ ਸ਼ਾਇਰਾਨਾ ਮિજાਜ ਦਿੱਤਾ ਸੀ ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆਲਿਸ ਕਾ ਮਾਰੇ ਚਾਨਣ ਸੁਣਾ ਬਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆਲਿਸ਼ ਕਾ ਮਾਰੇ ਗਿਆਨ ਵਿਚਾਰ ਸਿ ਦਕਦੀਆਂ ਕਿਰਣਾ ਭਰੀਆਂ ਸਿਰ ਜਨਹਾਰੇ ਪਰ ਅਫਸੋਸ ਮਸਕੀਨ ਇਸ ਤਾਈ ਲਗਿਆ ਗ੍ਰਹਿਣ ਕੋ ਲਈ ਜਾ ਬੋਲ ਬੋਲ ਕੇ ਚਮਕ ਗਵਾਈ ਕੇ ਰਿਆ ਹੁਣ ਅੰਧਿਆਰੇ ਗਲੇ ਨਾਲ ਲਾ ਕੇ ਉਹਨਾਂ ਦੀ ਚੀਖ ਨਿਕਲ ਗਈ ਅਜੇ ਤੱਕ ਮੈਨੂੰ ਯਾਦ ਆਖਰੀ ਸਮੇਂ ਜਿਹੜੇ 2-3 ਸਾਲ ਹੋਰ ਜ਼ਿੰਦਾ ਰਹੇ ਬੜਾ ਜੱਬ ਤੱਕ ਕੀਤਾ ਉਹਨਾਂ ਨੇ ਬੜੀ ਸਾਧਨਾ ਕੀਤੀ ਕਿਹਨ ਲਗੇ ਕੋਸ਼ਿਸ਼ ਕਰਦੇ ਆ ਆਪਣੇ ਨੇੜੇ ਆਣ ਦੀ ਫਿਰ ਕੋਸ਼ਿਸ਼ ਕਰਦੇ ਆ ਆਪਣੇ ਤੋਂ ਵੀ ਪਾਰ ਜਾਣ ਦੀ ਜਿਆ ਤਨੇ ਕਰਦੇ ਆ ਗੁਰੂ ਮੇਰ ਕਰੇ ਜੋ ਕਰਮ ਨਾਲ ਮਿਲੇਗਾ ਪ੍ਰਮਾਤਮਾ ਧਿਆਨ ਨਾਲ ਸੁਣਨਾ ਮੈਂ ਖੁਲਾਸਾ ਸਾਹਮਣੋ ਕਰਾਂਗਾ ਕਰਮ ਕਰਤ ਹੋਵੇ ਨਹਿ ਕਰਮ ਇਸ ਬੈਸਨੋ ਦਾ ਨਿਰਮਲ ਧਰਮ ਕਰਮ ਕਰਦੇ ਆ ਕਰਦੇ ਆ ਨਿਸ਼ਕਰਮ ਹੋ ਜਾ ਕੋਈ ਕਰਮ ਨਹੀਂ ਕੋਈ ਕਰਮ ਨਹੀਂ ਕਰਮ ਕਰਤ ਹੋਵੇ ਨਹਿ ਕਰਮ ਨਿਸ਼ਕਰਮ ਹੋ ਜਾਏ ਕਿਸ ਬੈਸਨੌਂ ਦਾ ਨਿਰਮਲ ਧਰਮ ਉਸ ਵੈਸ਼ਨੋ ਦੇ ਅੰਦਰ ਨਿਰਮਲ ਧਰਮ ਦਾ ਜਨਮ ਆਉਂਦਾ ਜਿਤਨੇ ਚਿਰ ਤੱਕ ਕਰਮ ਚੱਲਦੇ ਰਹਿੰਦਣ ਕਰਮ ਮੈਲਾ ਹੀ ਆਉਂਦਾ ਧਰਮ ਮੈਲਾ ਹੀ ਆਉਂਦਾ ਨਿਰਮਲ ਧਰਮ ਉਦੋਂ ਜਨਮ ਲੈਂਦਾ ਹੈ ਜਦੋਂ ਮਨੁੱਖ ਸਾਧਕ ਨਿਸ਼ਕਰਮ ਹੋ ਜਾਵੇ ਕਰਮ ਕਰਤ ਹੋਵੇ ਨਹਿ ਕਰਮ ਕਿਸ ਬੈਸਨੌਂ ਦਾ ਨਿਰਮਲ ਇਹ ਜੋ ਨਰਮਲ ਧਰਮ ਹੈ ਜਦ ਵੀ ਕਿਸੇ ਨੂੰ ਪ੍ਰਾਪਤ ਹੁੰਦਾ ਫਿਰ ਇਸ ਪ੍ਰਾਪਤੀ ਦੇ ਨਾਲ ਉਹਦੇ ਅੰਦਰ ਇੱਕੋ ਹੀ ਮੰਗ ਰਹਿ ਜਾਂਦੀ ਹੈ ਇੱਕੋ ਹੀ ਮੰਗ ਬਾਕੀ ਸਾਰੀਆਂ ਮੰਗਾਸ਼ਾਂ ਸਭ ਸ਼ਾਂ ਇੱਕ ਮੰਗ ਹੁੰਦੀ ਹੈ ਉਹ ਇੱਕ ਮੰਗ ਮੈਂ ਤੁਹਾਡੇ ਸਾਹਮਣੇ ਰੱਖ ਕੇ ਬਾਕੀ ਖੁਲਾਸਾ ਸ਼ਾਮ ਨੂੰ ਉਹ ਇੱਕ ਮੰਗ ਨੰਦ ਲਾਲ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਮੰਗੀ ਮਹਾਰਾਜ ਤੁਹਾਡੀ ਸੰਗਤ ਕਰਦੇ ਆ ਸਾਧਨਾ ਕਰਦੇ ਆ ਸੇਵਾ ਕਰਦੇ ਆ ਸਭ ਮੰਦਾਂ ਪੂਰੀਆਂ ਹੋ ਗਈਆਂ ਸਭ ਖਾਇਸ਼ਾਂ ਰੁਕਸਤ ਹੋ ਗਈਆਂ ਸਾਰੀਆਂ ਕਾਮਨਾਵਾਂ ਮਰ ਗਈਆਂ ਇੱਕੋ ਹੈ ਇੱਕ ਹੈ ਕਿਹੜੀ ਸ਼ਬਦ ਕੁਰਬਾਨੇ ਖਾ ਕੇ ਰਾਹ ਹੈ ਸੰਗਤ ਵਿਲੇ ਗੋਇਆ ਹਮੇ ਬਸ ਆਰਜ਼ੂ ਇੱਕੋ ਯਾਰ ਸੇ ਮੈਂ ਮੇਰੇ ਗੁਰਦੇਵ ਐ ਮੇਰੇ ਬਾਦਸ਼ਾ ਜਿਨ੍ਹਾਂ ਜਿਨ੍ਹਾਂ ਰਸਨਿਆਂ ਤੋਂ ਇਹ ਪਿਆਰੀਆਂ ਸੰਗਤਾਂ ਤੁਹਾਡੇ ਕਦਮਾਂ ਤੱਕ ਪਹੁੰਚੀਆਂ ਨੇ ਇਹਨਾਂ ਦੇ ਕਦਮਾਂ ਦੀ ਧੂਕ ਮੈਨੂੰ ਬਣਾ ਦੇ ਬਸ ਹੋਰ ਕੁਝ ਵੀ ਨਹੀਂ और कुछ मिले अंतर जामे पुरख बेदाते सरदा मन के पउरे नानक दास अह सुख मांगे अह एक मांग रह गए अह एक मांग मोको कर संतन के दौरे नानक दास अह सुख मांगे है मोको कर संतन के